Fuori tutto, uno euro, tre euro, cinque euro, ਦਸ euro ਦਾ। ਰੈੱਡ, ਗ੍ਰੀਨ, ਕਿੰਨੀ ਸਮੈਲ ਆਉਂਦੀ ਆ। ਹੂੰ ਗੱਡੀ ਆਪਣਾ ਤੋੜਨਾ, ਥੋੜੀ ਜਿਹੀ ਚਟਨੀ ਬਣਾਉਣੀ ਹੁੰਦੀ ਆ ਮੈਂ। ਤੇ ਗਰਮੀ ਸੀ ਤੇ ਇੱਧਰ ਜੁਵੀ ਆ ਸੱਚ ਰਵੀ ਲਈ ਜੌਬ ਲੱਭਣ ਵਾਸਤੇ। ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਆਪਾਂ ਅੱਜ ਦਾ ਬਲੌਗ ਸਟਾਰਟ ਕੀਤਾ ਮਾਰਨਿੰਗ ਦੇ ਵਿੱਚ, ਅੱਠ ਵੱਜਣ ਵਾਲੇ ਆ। ਤੇ ਅੱਜ ਆਪਾਂ ਜਾਣਾ ਅਪਰੀਲੀਆ, ਮੇਰੀ ਹੈਗੀ ਪੁੰਤਾਮੈਂਤੋ ਪੋਸਤੇ ਦੇ ਵਿੱਚ, ਤੇ ਆਪਾਂ ਅਕਾਊਂਟ ਖੁਲਾਉਣਾ ਵਾ ਤੇ ਬਾਅਦ ਚ ਆਪਾਂ ਦੱਸਾਂਗੇ ਆਪਾਂ ਅਕਾਊਂਟ ਕਿਉਂ ਖੁਲਾ ਰਹੇ ਆ। ਵੈਸੇ ਬਾਰਾਂ ਸਾਲ ਹੋ ਗਏ ਮੈਨੂੰ ਇਟਲੀ ਚ ਆਈ ਨੂੰ, ਮੈਂ ਅਕਾਊਂਟ ਨਹੀਂ ਆਪਣਾ ਖੁਲਾਇਆ ਸੀਗਾ। ਤੇ ਅੱਜ ਆਪਾਂ ਜਾਣਾ ਆਪਣੀ ਪੁੰਤਾਮੈਂਤੋ ਆ। ਬੱਚੇ ਉੱਠ ਗਏ ਆ, ਦੋਨਾਂ ਨੇ ਮੇਰੇ ਨਾਲ ਜਾਣਾ, ਬੇਟੀ ਨੇ ਵੀ ਤੇ ਬੇਟੇ ਨੇ ਵੀ। ਤੇ ਆਪਾਂ ਉਹਨਾਂ ਲਈ ਦੁੱਧ ਬਣਾ ਦਈਏ ਪਹਿਲਾਂ। ਇਹ ਦੇਖੋ, ਅਸੀਂ ਸਤਾਲੇ ਚੋਂ ਦੁੱਧ ਲੈ ਕੇ ਆਈਦਾ ਏ, ਜਿਵੇਂ ਗਾਈਆਂ ਦਾ ਫਾਰਮ ਹੁੰਦਾ ਏ। ਦੇਖੋ, ਇੰਨੀ ਸੋਹਣੀ ਇੰਡੀਆ 'ਚ ਵੀ ਨਹੀਂ ਮਲਾਈ ਆਉਂਦੀ ਜਿੰਨੀ ਵਧੀਆ ਇੱਥੇ ਆਈ ਆ। ਦੇਖੋ ਕਿੰਨੀ ਸੋਹਣੀ ਮਲਾਈ ਆਈ ਆ। ਅਸੀਂ ਬੱਚਿਆਂ ਨੂੰ ਜ਼ਿਆਦਾਤਰ ਗਾਂ ਦਾ ਦੁੱਧ ਹੀ ਪਿਆਈਦਾ ਵਾ ਲਿਆ ਕੇ ਸਤਾਲੇ ਚੋਂ। ਇੱਦਾਂ ਮੈਂ ਸਾਰੀ ਮਲਾਈ ਲਾਹ ਕੇ ਫਿਰ ਆਪਾਂ ਇਹਦੀ ਮੱਖਣੀ ਬਣਾਵਾਂਗੇ, ਉਸ ਤੋਂ ਬਾਅਦ ਬਣਾਵਾਂਗੇ ਇਹਦਾ ਦੇਸੀ ਘੀ। ਮੈਂ ਛੇ ਕਿੱਲੋ ਦੁੱਧ ਮੰਗਵਾਉਂਦੀ ਹੁੰਦੀ ਹਾਂ ਕਿਉਂਕਿ ਸਾਰੇ ਹੀ ਪੀਂਦੇ ਨੇ। ਬੱਚਿਆਂ ਦਾ ਦੁੱਧ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਬਣਾਉਣੀ ਹੈ ਚਟਣੀ, ਕਿਉਂਕਿ ਅੱਜ ਅਸੀਂ ਪਰੌਂਠੇ ਬਣਾਵਾਂਗੇ ਨਾਲ ਚਟਣੀ ਦੇ। ਤੇ ਇਹਨਾਂ ਕਈ ਦਿਨਾਂ ਦੇ ਦਾਲ ਸਬਜ਼ੀ ਖਾਂਦੇ ਹਾਂ, ਬੋਰ ਜਿਹੇ ਹੋ ਜਾਈਦਾ ਏ ਥੋੜ੍ਹਾ ਜਿਹਾ ਨਾ ਜਦੋਂ ਇੱਕ ਦਿਨ ਦਾਲ ਸਬਜ਼ੀ ਖਾਂਦੇ। ਤੇ ਅੱਜ ਫਿਰ ਮੇਰਾ ਆਈਡੀਆ ਵਾ ਕਿ ਆਪਾਂ ਚਟਣੀ ਬਣਾਈਏ, ਪੁਦੀਨੇ ਵਾਲੀ ਚਟਣੀ ਬਣਾਵਾਂਗੇ। ਤੇ ਆਪਾਂ ਨੀਚੇ ਚੱਲਦੇ ਹਾਂ ਤੇ ਨਾਲੇ ਪੁਦੀਨਾ ਤੋੜ ਕੇ ਲਿਆਉਂਦੇ ਹਾਂ। ਤੇ ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਹੁਣ ਆਪਾਂ ਰੱਖਤਾ ਜੁਬੀ ਹੁਣਾਂ ਲਈ ਦੁੱਧ ਗਰਮ। ਇੱਧਰ ਦੇਖੋ, ਇੰਡੀਆ 'ਚ ਗਰਮੀ ਸੀ ਤੇ ਇੱਧਰ ਇਟਲੀ 'ਚ ਫਰੇਦੋ। ਜੁਬੀ ਸਾਡਾ ਲੁੱਕ ਲੁੱਕ ਬਹਿੰਦਾ। ਜੁਬੀ ਇੰਡੀਆ ਨੂੰ ਮਿਸ ਕਰਦਾ? ਇੱਕ ਵਾਰ ਦੱਸ ਦੇਵੇ, ਸਾਰੇ ਦੇਖ ਲੈਣਗੇ। ਕਰਦਾ ਮਿਸ? ਹਾਂ ਜਾਂ ਨਾ? ਕਰਦਾ ਏ। ਦੇਖੋ ਕਿੰਨੀ ਠੰਡ ਮੰਨੀ ਜਾਂਦਾ ਉਹਨੇ ਇਟਲੀ 'ਚ ਆ ਕੇ। ਫਰੇਦੋ ਇੱਥੇ ਇੱਥੇ ਜਿੱਦਾਂ ਕਿ ਮਾਰਨਿੰਗ ਦਾ ਮੌਸਮ ਠੰਡਾ ਕਾਫੀ ਹੁੰਦਾ ਏ, ਯਾਨੀ ਕਿ ਰਾਤ ਨੂੰ ਬਾਰਾਂ ਕੁ ਵਜੇ ਤੋਂ ਬਾਅਦ ਮੌਸਮ ਬਹੁਤ ਠੰਡਾ ਹੋ ਜਾਂਦਾ ਏ ਤੇ ਦੁਪਹਿਰ ਨੂੰ ਤਾਂ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ। ਦੇਖ ਲਓ, ਗੁਆਰਦਾ ਗੁਆਰਦਾ ਗੁਆਰਦਾ। ਇਹ ਵੈਸੇ ਤਾਂ ਲੇਟ ਉੱਠਦੇ, ਅੱਜ ਅਸੀਂ ਅਪਰੀਲੀਆ ਜਾਣਾ ਕਰਕੇ ਥੋੜ੍ਹਾ ਜਲਦੀ ਉੱਠੇ ਆ। ਦੁੱਧ ਬਣਾਤਾ ਆਪਾਂ। ਮੇਰੀ ਹੈਗੀ ਹੈ ਨੌ ਵਜੇ ਮੈਜਾ ਦੀ ਪੁੰਤਾਮੈਂਤੋ, ਸਾਢੇ ਨੌ ਦੀ, ਤੇ ਹੁਣ ਵੱਜ ਗਏ ਹਲੇ ਉੱਤੋਂ ਅੱਠ ਵੱਜ ਗਏ ਆ। ਤੇ ਆਪਾਂ ਥੋੜ੍ਹਾ ਜਿਹਾ ਲਿਆਈਏ ਤੋੜ ਕੇ ਪੁਦੀਨਾ ਤੇ ਹਰੀਆਂ ਮਿਰਚਾਂ ਫਰੈਸ਼। ਮਾਰਨਿੰਗ ਦਾ ਵਿਊ ਬਹੁਤ ਵਧੀਆ ਹੁੰਦਾ ਹੈ ਕਿਉਂਕਿ ਆਪਾਂ ਬਾਰ-ਬਾਰ ਖੇਤਾਂ ਦੇ ਵਿੱਚ ਰਹਿੰਦੇ ਹਾਂ। ਇੱਧਰ ਆ ਸਾਡਾ ਘਰ ਅਸੀਂ ਉੱਪਰਲੇ ਪੋਰਸ਼ਨ 'ਚ ਰਹਿੰਦੇ ਹਾਂ, ਨੀਚੇ ਆਪਾਂ ਉੱਦਾਂ ਹੀ ਫ੍ਰੀ ਛੱਡਿਆ ਏ। ਨਾਲ ਸਾਰੇ ਖੇਤ, ਇੱਧਰ ਗੈਰੇਜ, ਇੱਧਰ ਆਪਣਾ ਹਰਾ ਹਰਾ ਪੁਦੀਨਾ। ਆਪਾਂ ਹੁਣ ਵੱਢਿਆ ਸੀ, ਦੁਬਾਰਾ ਫੇਰ ਸਾਰਾ ਹੋ ਗਿਆ ਨਵਾਂ। ਥੋੜਾ ਜਿਹਾ ਆਪਾਂ ਤੋੜਨਾ, ਥੋੜੀ ਜਿਹੀ ਚਟਣੀ ਬਣਾਉਣੀ ਹੁੰਦੀ ਆ ਮੈਂ। ਇੱਧਰ ਆਪਣਾ ਕਮਾਦ ਤੇ ਆਪਾਂ ਥੋੜੀਆਂ ਜਿਹੀਆਂ ਲਾਈਆਂ ਹਰੀਆਂ ਮਿਰਚਾਂ। ਵੈਸੇ ਬਹੁਤ ਸਬਜ਼ੀਆਂ ਲਾਈਆਂ ਸੀਗੀਆਂ, ਗਰਮੀ ਜ਼ਿਆਦਾ ਕਰਕੇ ਖਰਾਬ ਹੋ ਗਈਆਂ, ਇੰਡੀਆ ਚਲੇ ਗਏ ਸੀ। ਇਹਨੇ ਤਾਜ਼ੀਆਂ ਤਾਜ਼ੀਆਂ ਹਰੀਆਂ ਮਿਰਚਾਂ, ਅਸੀਂ ਇੰਡੀਆ ਦਾ ਬੀ ਲਾਇਆ ਵਾ। ਬਸ ਆਪਾਂ ਦੋ ਹੀ ਪਾਉਣੀਆਂ ਨੇ ਕਿਉਂਕਿ ਕੌੜੀਆਂ ਬਹੁਤ ਆ ਇਹ। ਦੇਖੋ ਪਿਓ ਗਰਾਂਦੇ, ਬਹੁਤ ਵੱਡੀਆਂ ਵੱਡੀਆਂ ਮਿਰਚਾਂ ਵਾ। ਚਟਨੀ ਲਈ ਆਪਾਂ ਸਾਰੀਆਂ ਚੀਜ਼ਾਂ ਕੱਟ ਲਈਆਂ, ਪੁਦੀਨਾ, ਪਿਆਜ਼, ਟਮਾਟਰ, ਇੱਕ ਲਸਣ, ਮਿਰਚ। ਤੇ ਮੈਂ ਇੰਡੀਆ ਤੋਂ ਸੁਜਾਤਾ ਦਾ ਲੈ ਕੇ ਆਂਦਾ ਸੀਗਾ ਜੂਸਰ, ਤੇ ਇਹਦੇ ਵਿੱਚ ਮੈਂ ਬਣਾਉਂਦੀ ਨਹੀਂ ਹਮੇਸ਼ਾ ਚਟਣੀ। ਇੱਕ ਇਹਦੇ ਨਾਲ ਆਪਾਂ ਨੂੰ ਜੱਗ ਮਿਲਿਆ ਸੀ ਤੇ ਇੱਕ ਜੂਸ ਬਣਾਉਣ ਵਾਲਾ ਵਾ। ਹਾਂਜੀ, ਉਦੋਂ ਮੈਂ ਪੰਜ ਹਜ਼ਾਰ ਦਾ ਲੈ ਕੇ ਆਈ ਸੀ ਤੇ ਬਹੁਤ ਵਧੀਆ ਕੰਪਨੀ ਹੈ ਇਹਦੀ। ਤੇ ਚਟਨੀ ਹੋ ਗਈ ਆਪਣੀ ਰੈਡੀ। ਥੋੜੀ ਵਾਈਟ ਬਣੀ ਆ ਕਿਉਂਕਿ ਪਿਆਜ਼ ਵਾਈਟ ਸੀ, ਆਟਾ ਵੀ ਗੁੰਨਤਾ ਆਪਾਂ, ਆ ਕੇ ਸੌਖਾ ਰਹਿੰਦਾ। ਹੁਣ ਆਪਾਂ ਕਰ ਦਈਏ ਥੋੜੀ ਜਿਹੀ ਕਲੀਨਿੰਗ, ਫਿਰ ਆ ਕੇ ਥੋੜਾ ਜਿਹਾ ਔਖਾ ਨਹੀਂ ਲੱਗਦਾ, ਘਰ ਸਾਫ਼ ਹੁੰਦਾ ਏ। ਸਾਰੀ ਕਲੀਨਿੰਗ ਕਰਕੇ ਜਾਵਾਂਗੇ। ਆ ਗਏ ਦੀਦੀ ਸਾਨੂੰ ਲੈਣ। ਸਤਿ ਸ਼੍ਰੀ ਅਕਾਲ ਦੀਦੀ। ਇਹ ਵੀ ਐਂਗਲ ਤੈਰਾ ਵਾਲੀ ਆ।
ਤੂੰ ਯਾਰ ਤੈਨੂੰ ਲੈਣਾ ਰੇੜੀ ਜੀ।
ਹੁਣ ਆਪਾਂ ਪਹੁੰਚ ਗਏ ਆ ਪੋਸਟ ਤੇ। ਹੈ ਨਹੀਂ ਇੰਨੇ ਜਾਣੇ ਹਨਾ, ਜ਼ਿਆਦਾ ਜ਼ਿਆਦਾ ਮਾਰਨਿੰਗ ਦਾ ਕਰਕੇ ਆ। ਜੇ ਵੀ ਹੈ ਨਾ ਫ੍ਰੀ ਆ ਆਪਣੀ ਤੋਰਨੋਂ ਵੀ ਜਲਦੀ ਆ ਜਾਊਗੀ। ਨੰਬਰ ਕੱਢ ਲਈ ਆਪਣਾ, ਆਪਾਂ ਅਕਾਊਂਟ ਵਾਲਾ
ਉਹ ਦੇਖੋ ਕਿਉਂ ਨਹੀਂ ਹੋ ਰਿਹਾ।
ਆਪਾਂ ਕੱਢੀ ਆਪਣਾ ਸਲਿੱਪ ਏ ਜ਼ੀਰੋ ਸਤਾਰਾਂ।
ਅਗਲਾ।
ਅੱਛਾ, ਤੇ ਅਗਲਾ ਨੰਬਰ ਅਕਾਊਂਟ ਹੋ ਗਿਆ ਆਪਣਾ ਓਪਨ, ਤੇਈ ਐਰੋ ਚ ਓਪਨ ਹੋ ਗਿਆ।
ਸਿਮੀ ਮੈਂ ਸਿਮੀ ਆਂਟੀ,
ਤੇ ਤਿੰਨ ਰੋਣਾ ਨੇ ਉਹ 'ਚ ਉਹਦੇ ਵਿੱਚ ਵੀ ਪਾਤੇ।
ਅੱਛਾ ਠੀਕ ਆ।
ਸਿਮੀ ਆਂਟੀ ਨੇ ਮੈਨੂੰ ਬੀਜ ਦਿੱਤੇ ਆ।
ਹੂੰ,
ਆ ਉਹਦੇ ਆ, ਉਹਦੇ ਆ।
ਨਾਲ ਹੀ ਦੇਤਾ।
ਇਹ ਵੱਡਾ ਏਡਾ।
ਹੁਣ ਆਪਾਂ ਜਾਣਾ ਜੁਵੀ ਸੱਚ ਰਵੀ ਲਈ ਜੌਬ ਲੱਭਣ ਵਾਸਤੇ। ਜੁਵੀ ਲਈ ਜੌਬ, ਰਵੀ ਦੀ ਜੌਬ ਦਾ ਦਮਾਂਦਾ ਕਰਨ ਜਾਣਾ ਬਿਸਕੁਟਾਂ ਦੀ ਫੈਕਟਰੀ 'ਚ।
ਮਮਾ ਆਪਦਾ ਕਾਰਡ ਦਿਓ।
ਹਾਂ ਠੀਕ ਆ, ਉਹਦਾ ਇਹੀ ਹੈ ਫੈਕਟਰੀ। ਠੀਕ ਆ, ਸਹੀ ਆ, ਮੈਂ ਦੇਖ ਕੇ ਅੰਦਾਜ਼ਾ ਲਾ ਲਿਆ।
ਹਾਂਜੀ, ਇਹ ਵਾਲੀ ਹੈਗੀ ਬਿਸਕੁਟਾਂ ਦੀ ਫੈਕਟਰੀ ਤੇ ਅਪਰੀਲੀਆ ਗੁਰੂ ਘਰ ਦੇ ਬਿਲਕੁਲ ਸਾਹਮਣੇ ਹੀ ਆ ਨਾ, ਨਾਲ ਹੀ ਆ। ਤੇ ਮੈਂ ਤੁਹਾਨੂੰ ਤਾਂ ਦੱਸਣ ਲੱਗੀ ਹਾਂ ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਤੇ ਵੀਰਾਂ ਦੇ ਮੈਸੇਜ ਆਏ ਹੋਏ ਸੀਗੇ ਕਿ ਦੀਦੀ ਜੇਕਰ ਅਪਰੀਲੀਆ 'ਚ ਕੋਈ ਕੰਮ ਹੋਇਆ ਤਾਂ ਜ਼ਰੂਰ ਦੱਸਿਓ, ਹੈ ਨਾ। ਤੇ ਇਹ ਵਾਲੀ ਫੈਕਟਰੀ ਦੇ ਵਿੱਚ ਨਾ ਬੰਦਿਆਂ ਦੀ ਜ਼ਰੂਰਤ ਪੈਂਦੀ ਰਹਿੰਦੀ ਕੰਮ ਵਾਸਤੇ। ਮੇਰੀ ਵੀ ਫਰੈਂਡ ਨੇ ਦੱਸਿਆ ਸੀਗਾ ਮੈਨੂੰ। ਉੱਦਾਂ ਸਾਡਾ ਰਵੀ ਖੇਤੀਬਾੜੀ ਦਾ ਕੰਮ ਕਰਦਾ ਵਾ। ਜਿਹੜੇ ਇਟਲੀ 'ਚ ਰਹਿੰਦੇ ਭੈਣ ਭਰਾ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਸਰਦੀਆਂ ਦੇ ਵਿੱਚ ਜਦੋਂ ਮੀਂਹ ਪੈਂਦੇ, ਬਹੁਤ ਜ਼ਿਆਦਾ ਪੈਂਦੇ ਆ ਅਤੇ ਕੰਮ ਥੋੜ੍ਹਾ ਜਿਹਾ ਘੱਟ ਜਾਂਦਾ ਏ। ਤੁਹਾਨੂੰ ਪਤਾ ਨਵੇਂ ਆਏ ਬੰਦਿਆਂ ਲਈ ਤਾਂ ਕੰਮ ਬਹੁਤ ਜ਼ਰੂਰੀ ਆ ਅਤੇ ਹਜੇ ਨਵੇਂ ਆਏ ਨੇ, ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਇਹਦਾ ਬਿਸਕੁਟਾਂ ਵਾਲੀ ਫੈਕਟਰੀ ਦੇ ਵਿੱਚ ਦਮਾਂਦਾ ਕੀਤਾ ਏ। ਅਤੇ ਉਹਨਾਂ ਨੇ ਦੱਸਿਆ ਸੀਗਾ ਕਿ ਦੀਦੀ ਫਿਰ ਪੋਸਟ ਤੋਂ ਮਿਲ ਜਾਂਦੀ ਆ, ਆਪਾਂ ਐਡਵਾਂਸ 'ਚ ਦਮਾਂਦਾ ਕਰ ਦਈਏ ਤਾਂ ਫਿਰ ਆਪਾਂ ਨੂੰ ਉਹ ਕਾਲ ਕਰਦੇ ਨੇ। ਅਤੇ ਹੁਣ ਅਸੀਂ ਉਹਨਾਂ ਦਾ ਆਫਿਸ ਲੱਭ ਲਿਆ ਸੀਗਾ ਅਤੇ ਹੁਣ ਆਪਾਂ ਅੰਦਰ ਚੱਲੇ ਹਾਂ ਅਤੇ ਫਿਰ ਬਾਕੀ ਆਪਾਂ ਤੁਹਾਨੂੰ ਬਾਅਦ 'ਚੋਂ ਦੱਸਦੇ ਉਹਨਾਂ ਨੇ ਕੀ ਦੱਸਿਆ ਆਪਾਂ ਨੂੰ। ਦਮਾਂਦਾ ਹੋ ਗਿਆ ਸੀਗਾ ਰਵੀ ਦਾ ਅਤੇ ਉਹਨਾਂ ਨੇ ਨੰਬਰ ਲੈ ਲਿਆ ਸੀਗਾ ਅਤੇ ਉਹ ਕਹਿੰਦੇ ਤੁਹਾਨੂੰ ਅਸੀਂ ਕਾਲ ਕਰਾਂਗੇ।
ਹੁਣ ਆਪਾਂ ਆਏ ਆ ਇੰਟੈਲੀਜੈਂਟ ਤੇ, ਉਹ ਉਧਰ ਬਾਹਰ ਨਹੀਂ ਗਿਆ।
ਕੁਛ ਨਹੀਂ ਆਂਦੇ ਪਤਾ ਚੱਲ ਲਿਆ।
ਇੰਟੈਲੀਜੈਂਟ ਤੇ ਆਏ ਆ, ਥੋੜ੍ਹਾ ਜਿਹਾ ਦੇਖਦੇ ਆ ਕੱਪੜੇ, ਕਿਉਂਕਿ ਗਰਮੀ ਵਾਲਿਆਂ ਤੇ ਹੁਣ ਫੈਰ ਤਾਂ ਲੱਗੀ ਹੁੰਦੀ ਆ। Fuori tutto uno euro, tre euro, cinque euro, ਇੱਕ ਐਰੋ ਦਾ, ਤਿੰਨ ਐਰੋ ਦੇ, ਪੰਜ ਐਰੋ ਦੀਆਂ ਚੀਜ਼ਾਂ। ਕਿ ਆਪਾਂ ਅੰਦਰ ਚੱਲ ਕੇ ਦੇਖਦੇ ਆ। ਆਹ ਸਾਰੀਆਂ ਬਲੈਣਾਂ ਵਗੈਰਾ ਲਾਈਆਂ ਇੱਕ ਇੱਕ ਐਰੋ ਨੂੰ। ਪੂਰਾ ਸੈੱਟ ਹੈਗਾ ਚਾਰ ਐਰੋ ਦਾ। ਟੀ-ਸ਼ਰਟਾਂ ਵੀ ਇੱਕ ਇੱਕ ਐਰੋ ਦੀਆਂ ਲੱਗੀਆਂ ਸਾਰੀਆਂ। ਬਹੁਤ ਸੋਹਣੇ ਕਲਰ ਆ ਸਾਰੀਆਂ ਦੇ। ਉਨੋ ਐਰੋ ਆ ਵੀ ਸਾਰੀਆਂ, ਉਨੋ ਐਰੋ, ਦੂਏ ਐਰੋ ਆ ਵੀ ਉਨੋ ਐਰੋ। ਕੋਟ ਵੀ ਲੱਗ ਗਏ।
ਵੀਹ ਯੂਰੋ ਦਾ।
ਓਨਲੀ ਪੈਂਤੀ ਐਰੋ, ਤੀਹ ਐਰੋ ਤੇ ਕੱਟ ਕੇ।
ਉਧਰ ਇੱਕ ਦਸ ਯੂਰੋ ਦਾ ਵੀ ਆ।
ਕੋਟ ਦੇਖੀ ਕਿੰਨੇ ਸਸਤੇ ਲਾਏ ਆ, ਦਸ ਐਰੋ ਦਾ। ਹਾਂ,
ਹੁਣ ਵਧੀਆ ਹੁਣ ਵਧੀਆ ਕੱਪੜੇ ਜਿਹੇ ਆਏ ਆ।
ਇਹ ਪੈਂਤੀਆਂ ਦਾ ਵਾ। ਹਾਂ ਹਾਂ
ਨਿਊ ਕਲੈਕਸ਼ਨ।
ਆ ਦੇਸ਼ੀ ਐਰੋ ਦਾ ਵਾ ਬਲੂ।
ਮਤਲਬ ਇੱਥੇ ਸੌ, ਤਿੰਨ ਸੌ, ਪੰਜ ਸੌ ਦੇ ਕੱਪੜੇ ਆ ਪੀਸ।
ਹੂੰ, ਦਸ ਐਰੋ ਦਾ।
ਦਾ।
ਅੱਛਾ, ਜੈਕਟ ਬਹੁਤ ਸੋਹਣੀ ਹੈ ਰਵੀ, ਕਿੰਨੇ ਦੀ ਆ?
ਬਾਰਾਂ ਯੂਰੋ ਦੀ ਆ।
ਸਿਰਫ ਬਾਰਾਂ ਯੂਰੋ ਦੀ ਜੈਕਟ। ਆਹ ਕੁੜੀਆਂ ਵਾਲੇ ਟੌਪ ਦੋ ਐਰੋ ਦੋ ਸੌ ਦੇ, ਸੌ ਰੁਪਏ ਦਾ ਇੰਡੀਆ ਦੇ। ਨਾਲ ਦੀ ਨਾਲ ਆਪਾਂ ਤੁਹਾਨੂੰ ਇੰਡੀਆ ਦਾ ਵੀ ਪ੍ਰਾਈਸ ਦੱਸਾਂਗੇ। ਇੱਧਰ ਆ ਸਾਰੇ sandal, blue, pink, white, black, brown. ਇਹ ਵੀ ਬਾਰਾਂ ਐਰੋ, ਦਸ ਐਰੋ, ਸਾਰਿਆਂ ਦਾ ਪ੍ਰਾਈਸ ਸੱਤ ਐਰੋ। ਇਹ ਪੈਂਤਾਲੋਨੀ ਪਜਾਮੇ ਸਿਰਫ ਤਿੰਨ ਐਰੋ ਚ, ਇੰਡੀਆ ਦੇ ਤਿੰਨ ਸੌ। ਹੁਣ ਆਪਾਂ ਗਏ ਐਰੋ ਸਪੇਨ, ਜਲਾਤੋ ਲੈਣੀ ਹੈ ਜੁਵੀ ਹੁਣਾਂ ਵਾਸਤੇ। ਆ ਜਾਓ, ਜਲਾਤੋ ਖਾ ਲਓ। ਓਹੋ, ਬਾਸਤਾ। ਆਪਾਂ ਲਿਆ ਮੁਸਰੈਲਾ, ਫਰੂਟ ਵਾਲੀ ਜਲਾਤੋ, ਚਾਕਲੇਟ ਵਾਲੀ। ਹੁਣ ਆ ਗਏ ਆਪਾਂ ਘਰੇ ਵਾਪਸ। ਗਰਮੀ ਕਿੰਨੀ ਹੋਈ ਪਈ ਸੀ ਨਾ। ਲੈ, ਜੈਸਮੀਨ ਤਾਂ ਖਾਣਾ ਵੀ ਸ਼ੁਰੂ ਕਰਤਾ।
ਮੇਰਾ ਤੇ ਜੁਵੀ ਦਾ ਸਰ ਘੁੰਮੀ ਜਾਂਦਾ ਕਿਉਂਕਿ ਅਸੀਂ ਝੂਲੇ ਲੈ ਲਏ।
ਝੂਲੇ ਨਹੀਂ, ਝੂਟੇ ਲੈ ਲਏ, ਝੂਟੇ ਲੈ ਲਏ। ਅਸੀਂ ਨਾ ਦੁੱਧ ਪੀ ਕੇ ਗਏ ਸੀ ਕੱਲਾ, ਹਨਾ? ਦੁੱਧ ਹੀ ਪੀਤਾ ਸੀਗਾ ਕੱਲਾ। ਚਾਚੂ ਨੂੰ ਵੀ ਦੇ ਦੇ, ਦੇਤੀ ਜਲਾਤੋ। ਚਲ ਠੀਕ ਆ, ਖਾ ਲਓ। ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਬਾਏ ਸਾਰਿਆਂ ਨੂੰ, ਅਰੀਵਦੇਰਚੀ।
ਬਾਏ ਬਾਏ।
ਜੁਬੀ ਨੂੰ ਦਿਖਾ ਨਹੀਂ ਸਕਦੇ ਆਪਾਂ, ਦਿਖਾ ਦਾ ਜੁਬੀ? ਥੋੜਾ ਜਿਹਾ ਦਿਖਾ ਦਿੰਦੇ ਆ, ਥੋੜਾ ਵੀ ਨਹੀਂ ਦਿਖਾ ਨਹੀਂ ਸਕਦੇ ਕਿਉਂਕਿ ਇਹ ਕੱਪੜਿਆਂ ਚੋਂ ਬਾਹਰ ਹੋਇਆ ਪਿਆ ਵਾ, ਗਰਮੀ ਬਾਹਲੀ ਸੀਗੀ। ਓਕੇ ਜੀ, ਬਾਏ।